ਹੂੰ
ਇੱਕ ਕਿਸੇ ਵੀਡੀਓ 'ਚ ਪਤਾ ਨਹੀਂ ਕਿਹੜਾ ਚੈਨਲ ਵਾਲਾ ਆਇਆ, ਉਹ ਵੀਡੀਓ ਕੀਤੀ, ਉਹ ਕਹੇ ਤਾਂ ਉਹਨਾਂ ਨੇ ਜੀ ਪਦਮ ਵੇਖ ਕੇ ਰਿਲਾਇੰਸ ਚਲਾ ਗਿਆ।
ਹਾਂਜੀ,
ਉਹ ਗਲਤ ਹੈ?
ਅੱਛਾ ਜੀ।
ਨਹੀਂ, ਉਹ ਰਿਲਾਇੰਸ ਨਹੀਂ ਉਹ।
ਹਾਂ, ਮੈਂ ਵੀ ਉਧਰ ਵੀਡੀਓ ਕੀਤੀ। ਦੱਸ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇਸ ਟਾਈਮ ਮੁਕਤਸਰ ਮੰਡੀ ਦੇ ਉੱਤੇ ਖੜਾ ਤੇ ਜਿਸ ਥਾਂ ਦੇ ਉੱਤੇ ਮੈਂ ਖੜਾ, ਇਹ ਥਾਂ ਹਰ ਇੱਕ ਜਦੋਂ ਘਰੋਂ ਮੇਲਾ ਵੇਖਣ ਤੁਰਦਾ ਤਾਂ ਇਹ ਜ਼ਰੂਰ ਧਾਰ ਕੇ ਤੁਰਦਾ ਵੀ ਮੈਂ ਇਸ ਥਾਂ ਦੇ ਉੱਤੇ ਜ਼ਰੂਰ ਜਾਊਂਗਾ। ਜਿਹੜੀ ਥਾਂ ਦੀ ਮੈਂ ਗੱਲ ਕਰਦਾ, ਇਹ ਜਸਪਾਲ ਬਰਾੜ ਅੰਕਲ ਜੀ ਦੀ ਸਟੋਰੀ ਆ ਤੇ ਜਿਨ੍ਹਾਂ ਦੀਆਂ ਗੱਲਾਂ ਪੂਰੇ ਪੰਜਾਬ 'ਚ ਹੁੰਦੀਆਂ ਨੇ, ਤੇ ਅੱਜ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ, ਤੁਹਾਨੂੰ ਸੁਣਨ ਦਾ ਮੌਕਾ ਮਿਲੂ। ਹਰ ਵਾਰੀ ਕੁਝ ਤਕੜਾ ਲੈ ਕੇ ਆਉਂਦੇ ਨੇ ਤੇ ਇਸ ਵਾਰੀ ਵੀ ਦੇਖਦੇ ਆਂ ਕੀ ਕੁਝ ਵੱਡਾ ਹੋਣ ਵਾਲਾ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਕਾਕਾ ਜੀ। ਤੁਹਾਡਾ ਇੱਥੇ ਪਹੁੰਚਣ ਤੇ ਬੱਲਿਆ ਆਪਣੇ ਸਾਰੇ ਸਾਡੇ ਜਿੰਨੇ ਭਰਾ ਸਾਰੇ ਮੇਲੇ 'ਚ ਹੈ, ਸਾਰਿਆਂ ਵੱਲੋਂ ਸਵਾਗਤ ਕੀਤਾ ਜਾਂਦਾ ਬੇਟੇ, ਜੋ ਟਾਈਮ ਟੂ ਟਾਈਮ ਕੱਢ ਕੇ ਸਾਰੇ ਮੇਲੇ ਦਿਖਾਉਣੇ ਹੋ, ਬਹੁਤ ਬਹੁਤ ਧੰਨਵਾਦ ਜੀ।
ਜੀ। ਜੀ, ਧੰਨਵਾਦ ਅੰਕਲ ਜੀ। ਤੁਹਾਡੇ ਇਸ ਕੱਦ ਨੂੰ ਦੇਖ ਕੇ ਲੋਕ ਅੱਜ ਗੱਲਾਂ ਜ਼ਰੂਰ ਕਰਦੇ ਨੇ, ਪਰ ਇਹਦੇ ਪਿੱਛੇ ਦੀ ਘਾਲਣਾ ਕਿੰਨੀ ਕੁ ਆ?
ਪਿੱਛੇ ਤਾਂ ਇਸ ਤਰ੍ਹਾਂ ਚਲੋ ਕੱਦ ਤਾਂ ਭਾਵੇਂ ਆਪਣਾ ਤਾਂ ਖੈਰ ਬਹੁਤ ਛੋਟਾ ਹੈ ਜੀ, ਪਰ ਇਹ ਜਿਹੜਾ ਇਹਦੇ 'ਚ ਘਾਲਣਾ ਘਾਲਣ ਵਾਲੀ ਗੱਲ ਹੈ ਜੀ, ਇੱਕ ਤਾਂ ਕੰਮ ਹੁੰਦਾ ਚਲੋ ਆਪਾਂ ਕੋਈ ਨਵਾਂ ਕੰਮ ਸਟਾਰਟ ਕੀਤਾ ਹੋਵੇ ਫੇਰ ਹੈ ਜੀ।
ਹੂੰ ਹੂੰ
ਚਲੋ ਇਹ ਪਿਤਾ ਪੁਰਖੀ ਕੰਮ ਹੈ ਜੀ, ਆਪਾਂ ਆਪਾਂ ਪੀੜ੍ਹੀ ਨੂੰ ਸੰਭਾਲਿਆ, ਕੋਈ ਨਵਾਂ ਨਹੀਂ ਕੀਤਾ ਜੀ।
ਹੂੰ ਜੀ।
ਜਿਹੜਾ ਆਪਣੇ ਚੱਲਦਾ ਸੀ ਰੀਤੀ ਰਿਵਾਜ ਮੁਤਾਬਕ ਉਸੇ ਨੂੰ ਸੰਭਾਲ ਕੇ ਚਲਾ ਰਹੇ ਹਾਂ ਜੀ।
ਹੂੰ ਜੀ।
ਕਿਉਂਕਿ ਪਹਿਲਾਂ ਤਾਂ ਇੱਕ ਇਹ ਮੁੱਖ ਕਿੱਤਾ ਸਾਧਨ ਸੀ ਜੀ, ਅਸਵਾਰੀ ਦਾ ਕੰਮ ਸੀ, ਫਿਰ ਉਹ ਤੋਂ ਬਾਅਦ ਨਾਲ ਨਾਲ ਜੀ ਸ਼ੌਕ, ਫਿਰ ਨਾਲ ਬਰੀਡਿੰਗ ਦਾ ਕੰਮ ਸ਼ੁਰੂ ਹੋ ਗਿਆ ਜੀ।
ਹੂੰ ਜੀ। ਜੀ।
ਚਲੋ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਨੂੰ ਸਾਰਿਆਂ ਨੂੰ ਇੱਕ ਸ਼ੌਕ ਲੱਗਿਆ ਨਾਲ ਘੋੜਿਆਂ ਦਾ ਜੀ, ਉਹ ਆਪਾਂ ਜਿਉਂ ਸੁਰਤ ਸੰਭਲੀ ਹੈ ਜੀ।
ਹੂੰ
ਉਸ ਤੋਂ ਬਾਅਦ ਪਹਿਲਾਂ ਸਾਡੇ ਪਿਤਾ ਜੀ ਸਰਦਾਰ ਜੁਗਰਾਜ ਸਿੰਘ ਜੀ ਰੱਖਦੇ ਸੀ ਸ਼ੌਕ, ਫਿਰ ਉਹ ਤੋਂ ਬਾਅਦ ਉਹ ਆਪਾਂ ਨੂੰ ਪੈ ਗਿਆ, ਫਿਰ ਗਾਂਹ ਬੱਚਿਆਂ ਨੂੰ ਵੀ ਨਾਲ, ਚਲੋ ਸਾਰਾ ਪੀੜ੍ਹੀ ਦਰ ਪੀੜ੍ਹੀ ਚੱਲਿਆ ਆ ਰਿਹਾ ਜੀ।
ਹੂੰ ਜੀ। ਹੂੰ ਹੂੰ
ਇਹਦਾ ਇਹ ਹੈ ਜੀ, ਜਿਹੜਾ ਘੋੜਿਆਂ ਦਾ ਜਾਂ ਚਲੋ ਸੰਭਾਲਣ ਦਾ ਘਾਲਣਾ, ਸਾਰੀ ਉਮਰ ਲੰਘ ਜਾਂਦੀ ਹੈ ਜੀ ਇਹਦੇ 'ਚ ਤਾਂ ਘਾਲਣਾ ਘਾਲ ਘਾਲ ਕੇ, ਚਲੋ ਫੇਰ ਹੋ ਸਕਦਾ ਇਸ ਮੁਕਾਮ ਤੱਕ ਪਹੁੰਚੇ ਹੋਈਏ ਜੀ।
ਹੂੰ ਜੀ। ਹੂੰ
ਤਜਰਬਾ, ਐਕਸਪੀਰੀਅੰਸ ਤਾਂ ਆਪਾਂ ਸਿੱਖਦੇ ਸਿੱਖਦੇ ਬੁੱਢੇ ਹੋ ਜਾਂਦੇ ਹਾਂ, ਪੂਰਾ ਹੁੰਦਾ ਹੀ ਨਹੀਂ ਜੀ।
ਸਹੀ ਗੱਲ ਹੈ।
ਹਾਂ, ਇਸ ਕਰਕੇ ਚਲੋ ਹੁਣ ਜੇ ਘੋੜੇ ਐ, ਬਸ਼ੇਰੀਆਂ, ਘੋੜੀਆਂ, ਅੱਜ ਉਹਨਾਂ ਦਾ ਜਿਹੜਾ ਮਿਹਨਤ ਕਰਨ ਲੱਗੇ ਉਹਦਾ ਮੁੱਲ ਮਿਲਣ ਲੱਗਿਆ।
ਹੂੰ ਹੂੰ
ਕਿਉਂਕਿ ਇਹ ਤੋਂ ਪਹਿਲਾਂ ਘੋੜੀਆਂ ਦਾ ਰੇਟ ਬਹੁਤ ਘੱਟ ਹੁੰਦਾ ਸੀ, ਜਿਹੜੇ ਬੱਚੇ ਸੀ ਜਿੰਨੇ ਦਾ ਬੱਚਾ ਵਿਕਦਾ ਸੀ ਉਹਨੇ ਤੋਂ ਵੱਧ ਖਰਚਾ ਪੈ ਜਾਂਦਾ ਸੀ ਜੀ।
ਹੂੰ ਹੂੰ ਪੈ ਜਾਂਦਾ ਸੀ।
ਅੱਜ ਜਿਹੜੀ ਮਿਹਨਤ ਕਰਦੇ ਆ ਜਿੰਨੇ ਵੀ ਘੋੜੀਆਂ ਵਾਲੇ ਸੱਜਣ ਦੋਸਤ ਭਰਾ ਹੈ, ਉਹਦਾ ਮਿਹਨਤ ਕਰਨ ਦਾ ਜਿਹੜਾ ਹੱਕ ਰਾਈਟ ਮਿਲ ਰਿਹਾ ਜੀ।
ਹੂੰ ਸਹੀ ਹੈ ਜੀ। ਜੀ, ਜਿਵੇਂ ਤੁਸੀਂ ਕਿਹਾ ਕਿ ਆਪਣਾ ਕੱਦ ਕੋਈ ਬਾਹਲਾ ਉੱਚਾ ਨਹੀਂ, ਪਰ ਲੋਕ ਜਾਣਦੇ ਨੇ ਤੁਹਾਡੇ ਜਿਹੜੀ ਨਿਮਰਤਾ ਤੇ ਨਾਲ ਨਾਲ ਇਹਦੇ ਤਕੜੇ ਜਾਨਵਰ।
ਇਹ ਗੋਡ ਗਿਫਟ ਕਹਿ ਸਕਦੇ ਆ?
ਹਾਂਜੀ, ਇਹਨਾਂ ਜੀ ਪੈਸੇ ਵਾਲੇ ਤਾਂ ਬਹੁਤ ਹੈ ਜੀ, ਆਪਣੇ ਨਾਲੋਂ ਤਾਂ ਸਾਰਾ ਹੀ ਸੰਸਾਰ ਆਪਾਂ ਤਾਂ ਆਪ ਤੋਂ ਬਹੁਤ ਵੱਡਾ ਸਮਝਦੇ ਹਾਂ ਤੇ ਉੱਚਾ ਸਮਝਦੇ ਹਾਂ ਜੀ।
ਹੂੰ ਜੀ।
ਬਸ ਇਹਦਾ ਇਹ ਹੈ ਜੀ, ਜਿਹੜਾ ਪਸ਼ੂ ਕੋਈ ਲੈਣਾ ਤੇ ਜਾਂ ਮਿਲਦਾ ਨਾ ਜੀ, ਇਹ ਮੁਕੱਦਰ ਨਾਲ ਮਿਲਦਾ ਜੀ।
ਮਿਲਦਾ ਜੀ।
ਚਲੋ ਇੱਕ ਕਿਤਾਬ ਦਾ ਖਰੀਦਣ ਵਾਸਤੇ ਵੀ ਜੋ ਹੈ ਐਕਸਪੀਰੀਅੰਸ ਜ਼ਰੂਰੀ ਹੈ, ਉਹਦੇ ਨਾਲ ਨਾਲ ਜਿਹੜਾ ਆਪਦਾ ਲੱਕ ਵੀ ਅਤੀ ਜ਼ਰੂਰੀ ਹੈ ਜੀ, ਕਿਉਂਕਿ ਜਿਹੜਾ ਪ੍ਰਮਾਤਮਾ ਨੇ ਨਾਮ ਦੇਣਾ ਤੇ ਦਵਾਉਣਾ ਉਹ ਉਸੇ ਦੇ ਹੱਥ ਹੈ ਜੀ, ਪ੍ਰਮਾਤਮਾ ਦੇ ਹੱਥ ਹੈ, ਉਹੀ ਵਡਿਆਈ ਕਰਾਉਂਦਾ, ਉਹੀ ਉਸਤਤ ਕਰਵਾਉਂਦਾ ਜੀ।
ਹੂੰ ਜੀ। ਹੂੰ ਜੀ। ਹੂੰ
ਚਲੋ ਇਸ ਲਾਈਨ 'ਚ ਆਪਾਂ ਨੂੰ ਜਿਹੜਾ ਬੜਾ ਮਾਣ ਤੇ ਬੜਾ ਫਕਰ ਹੈ ਤੇ ਭਰਾਵਾਂ ਦਾ ਮੈਨੂੰ ਜਿਹੜਾ ਪਿਆਰ ਹੈ ਜੀ, ਉਹ ਇਦੋਂ ਵੱਧ ਮਿਲਦਾ ਜੀ ਵੀ ਜਿੰਨਾ ਟੈਂਟ ਤੇ ਰਸ਼ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਆਪਣੇ ਹੁੰਦਾ, ਆਪਣੇ ਕਦੇ ਹੋਰ ਕਿਸੇ ਟੈਂਟ ਤੇ ਨਹੀਂ ਹੁੰਦਾ।
ਹੂੰ ਜੀ ਜੀ।
ਉਹ ਇੱਕ ਮੈਨੂੰ ਜਿੰਨਾ ਮੈਨੂੰ ਪਿਆਰ ਮੇਰੇ ਭਰਾ ਕਰਦੇ ਆ, ਹੋ ਸਕਦਾ ਮੈਂ ਉਹਨਾਂ ਪਿਆਰ ਨਾ ਦੇ ਸਕਦਾ ਹੋਵਾਂ, ਉਹ ਮੈਥੋਂ ਸਵਾਇਆ ਮਿਲਦਾ ਜੀ।
ਹੂੰ ਜੀ, ਸਹੀ ਹੈ ਜੀ। ਕਿੰਨੇ ਕੁ ਜਾਨਵਰ ਲੈ ਕੇ ਆਏ ਸੀ ਜੀ?
ਇੱਥੇ ਛੇ ਜਾਨਵਰ ਲੈ ਕੇ ਆਏ ਸੀ ਜੀ, ਪੰਜ ਘੋੜੀਆਂ ਸੀ, ਇੱਕ ਇਹ ਵਛੇਰਾ ਸੀ ਜੀ।
ਅੱਛਾ ਜੀ,
ਇਹ ਨਵਾਂ ਵਛੇਰਾ ਆਪਾਂ ਇੱਕ ਸਾਲ ਜਿਹੜਾ ਨਵਾਂ ਚੜਿਆ ਪੱਚੀ ਦਾ ਜੀ, ਉਸ ਦਿਨ ਹੀ ਖਰੀਦ ਕੀਤਾ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂ, ਇਹ ਕਾਕਾ ਅਨਮੋਲ ਹੈ ਜੀ, ਢੰਡੋਰੀ ਕਲਾਂ, ਉਹਨਾਂ ਤੋਂ ਆਪਾਂ ਖਰੀਦਿਆ ਜੀ।
ਠੀਕ ਹੈ ਜੀ।
ਤੇ ਇਹਦਾ ਜਿਹੜਾ ਨਾਮ ਹੈ ਉਹ ਬਿਲਾਵਲ ਹੈ ਜੀ, ਪਹਿਲਾਂ ਉਹਨਾਂ ਦਾ ਰੱਖਿਆ ਵਾ।
ਠੀਕ ਹੈ ਜੀ।
ਤੇ ਉਮਰ ਇਹਦੀ ਹਜੇ ਤੱਕ ਸਤਾਈ ਤੋਂ ਅਠਾਈ ਮਹੀਨੇ ਜੀ।
ਅੱਛਾ, ਬਸ਼ੇਰਾ ਹੀ ਹੈ ਫਿਰ ਤਾਂ ਜੀ।
ਹਜੇ ਨਕੰਦ ਹੈ ਜੀ, ਹਜੇ ਤੱਕ ਤਾਂ ਦੋ ਤਿੰਨ ਮਹੀਨੇ ਦੋ ਦੰਦ ਨਹੀਂ ਹੁੰਦਾ ਜੀ।
ਠੀਕ ਹੈ ਜੀ।
ਤੇ ਜਿਹੜੀ ਇਹਦੀ ਹਾਈਟ ਹੈ ਉਹ ਤਕਰੀਬਨ ਉਣਹੱਤਰ ਇੰਚ ਨੂੰ ਪਹੁੰਚ ਚੁੱਕਿਆ ਜੀ।
ਠੀਕ ਹੈ ਜੀ।
ਹਾਂ, ਹੋ ਸਕਦਾ ਪ੍ਰਮਾਤਮਾ ਤੰਦਰੁਸਤੀ ਬਖਸ਼ੇ, ਤਿੰਨ ਇੰਚ ਤੋਂ ਚਾਰ ਇੰਚ ਵੀ ਵੱਧ ਸਕਦਾ ਜੀ।
ਹੂੰ
ਤਿੰਨ ਤਾਂ ਕਲੀਅਰ ਹੈ, ਹੋ ਸਕਦਾ ਚਾਰ ਵੀ ਹੋ ਜੇ ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਜੋ ਉਹਦਾ ਬਿਊਟੀ, ਗਰਦਨ, ਫੇਸ, ਚਲੋ ਉਹ ਬਹੁਤ ਚੰਗਾ ਹੈ ਜੀ।
ਤੇ ਹੂੰ
ਆਪਾਂ ਨੂੰ ਚੰਗਾ ਲੱਗਦਾ ਤੇ ਸਾਰੇ ਭਰਾਵਾਂ ਨੂੰ ਤਾਂ ਹੀ ਚੰਗਾ ਲੱਗਦਾ ਜੀ। ਜੇ ਜੋ ਚੀਜ਼ ਮਾਲਕ ਨੂੰ ਚੰਗੀ, ਗਾਹਕ ਨੂੰ ਵੀ ਉਹ, ਚੋਰ ਨੂੰ ਵੀ ਉਹ ਜੀ।
ਸਹੀ ਹੈ ਜੀ। ਹੂੰ ਮੀਟਿੰਗ ਵਾਸਤੇ ਸਰਵਿਸ ਇਹਦੀ ਚਾਲੂ ਹੈ ਜੀ?
ਹਾਂ, ਚਾਲੂ ਹੈ ਜੀ। ਪਹਿਲੇ ਦੋ ਘੋੜੀਆਂ ਪਹਿਲਾਂ ਤਿੰਨ ਮੇਟ ਹੋਈਆਂ ਸੀ ਜੀ, ਇੱਥੇ ਆ ਕੇ ਪੰਜ ਘੋੜੀਆਂ ਆਪਾਂ ਮੇਟ ਕਰਵਾਤੀਆਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਸਾਰੇ ਭਰਾਵਾਂ ਦਾ ਬਹੁਤ ਪਿਆਰ ਮਿਲਿਆ ਜੀ। ਐਤਕਾਂ ਮੇਲੇ ਤੇ ਬਹੁਤ ਸੱਜਣਾ ਨੇ ਦੇਖਿਆ, ਚਲੋ ਸਾਰਿਆਂ ਨੂੰ ਬੜਾ, ਆਪਾਂ ਨੂੰ ਬੜੀ ਖੁਸ਼ੀ ਹੈ।
ਹੂੰ
ਜਿਹੜਾ ਦੂਸਰਾ ਘੋੜਾ ਪਦਮ ਪਹਿਲਾਂ ਸੀ ਆਪਣੇ ਕੋਲੇ, ਉਹ ਦਮਦਮਾ ਪਿੰਡ ਹੈ ਆਪਣਾ ਜੀਵਨ ਨਗਰ ਕੋਲ, ਉਹ ਉੱਥੇ ਬਾਈ ਦਾਰਾ ਸਿੰਘ ਕੋਲੇ ਭੇਜਤਾ ਜੀ।
ਹਾਂਜੀ ਹਾਂਜੀ।
ਉਹ ਉੱਥੇ ਘੋੜੀਆਂ ਦੀ ਕਵਰਿੰਗ ਦਾ ਤੇ ਉਹ ਕੰਮ ਉੱਥੇ ਸਟਾਰਟ ਹੈ ਜੀ।
ਠੀਕ ਹੈ ਜੀ।
ਕਿਉਂਕਿ ਇੱਥੇ ਸਾਡੇ ਜਿਹੜਾ ਏਰੀਆ ਜੀ ਸਾਰੀ ਬੈਲਟ ਹੈ, ਇੱਥੇ ਸਾਡੇ ਕੋਲੇ ਸਮੁੰਦਰ ਲਾਈਨ ਦਾ ਤੇ ਰੌਲੀ ਵਾਲੇ ਘੋੜੇ ਦੀ ਬਰੀਡਿੰਗ ਵਾਸਤੇ ਘੋੜੀਆਂ ਬਹੁਤ ਜ਼ਿਆਦਾ ਸੀ।
ਠੀਕ ਹੈ ਜੀ। ਹੂੰ ਹੂੰ
ਇਹ ਫਿਰ ਇਨ ਬਰੀਡਿੰਗ ਦੀ ਪ੍ਰੋਬਲਮ ਆਉਂਦੀ ਸੀ ਜੀ।
ਜ਼ਿਆਦਾ ਸੀ। ਠੀਕ ਹੈ ਜੀ।
ਉਧਰ ਸੂਰੇ ਵਾਲੀ ਲਾਈਨ ਦੀ ਘੋੜੀ ਵੱਧ ਹੈ ਜੀ, ਉਹ ਘੋੜਾ ਫਿਰ ਆਪਣੇ ਸਮੁੰਦਰ ਲਾਈਨ ਤੋਂ ਹੋਣ ਕਰਕੇ ਉਧਰ ਫਿਰ ਘੋੜੀਆਂ ਨਾਲ ਉਹਦਾ ਜਿਹੜਾ ਬਲੱਡ ਨਹੀਂ ਮੈਚ ਕਰਦਾ ਤੇ ਸਹੀ ਮੇਲ ਹੁੰਦਾ, ਇਸ ਕਰਕੇ ਫਿਰ ਉਧਰ ਭੇਜਤਾ ਸੀ ਉਹ ਬਾਈ ਹੋਰਾਂ ਕੋਲੇ।
ਹੂੰ ਠੀਕ ਹੈ ਜੀ।
ਇੱਕ ਕਿਸੇ ਵੀਡੀਓ 'ਚ ਪਤਾ ਨਹੀਂ ਕਿਹੜਾ ਚੈਨਲ ਵਾਲਾ ਆਇਆ, ਉਹ ਵੀਡੀਓ ਕੀਤੀ, ਉਹ ਕਹੇ ਤਾਂ ਉਹਨਾਂ ਨੇ ਜੀ ਪਦਮ ਵੇਖ ਕੇ ਰਿਲਾਇੰਸ ਚਲਾ ਗਿਆ।
ਹੂੰ ਹਾਂਜੀ।
ਉਹ ਗਲਤ ਹੈ?
ਅੱਛਾ ਜੀ।
ਨਹੀਂ, ਉਹ ਰਿਲਾਇੰਸ ਨਹੀਂ, ਉਹ ਹਾਂ ਉਹ ਉਹ ਬੇਤਾਬ ਗਿਆ ਸੀ ਪਹਿਲੇ ਜੀ।
ਹਾਂ, ਮੈਂ ਵੀ ਉਧਰ ਵੀਡੀਓ ਕੀਤੀ ਹੈ, ਉਹਨਾਂ ਨੇ ਕਿਹਾ ਹੈਗਾ।
ਉਹ ਕਿਤੇ ਉਹਨਾਂ ਦੇ ਦਿਮਾਗ 'ਚੋਂ ਪਤਾ ਨਹੀਂ ਕਿਸ ਤਰ੍ਹਾਂ ਇੱਕ ਮਿਸਟੇਕ ਹੋਈ, ਉਹ ਚੈਨਲ ਵਾਲੇ ਨੇ ਜਦੋਂ ਆਪਦੇ ਕੋਲੋਂ ਜਾ ਕੇ ਤੁਸੀਂ ਤਿਆਰ ਕਰਦੇ ਹੋ, ਉੱਥੇ ਉਹਨੇ ਉਹ ਗੱਲ ਕਹਿ ਬੈਠਾ।
ਠੀਕ ਹੈ। ਹੂੰ ਠੀਕ ਹੈ।
ਹਾਂ, ਚਲੋ ਆਪਣਾ ਬਹੁਤ ਵਧੀਆ ਹੋ ਗਿਆ। ਅੱਜ ਤੁਸੀਂ ਜਿਹੜੀ ਹੈ ਵੀਡੀਓ ਕਰੋਗੇ ਜਿਹਦੇ 'ਚ ਸਾਰੇ ਸੱਜਣਾਂ ਨੂੰ ਇਹ ਮੈਸੇਜ ਮਿਲ ਜੂਗਾ ਵੀ ਉਹ ਜਿਹੜਾ ਸ਼ੇਰਾ, ਉਹ ਘੋੜਾ ਉਹ ਵਿਕਿਆ ਨਹੀਂਗਾ, ਉਹ ਬਾਈ ਕੋਲੇ, ਦਾਰਾ ਸਿੰਘ ਕੋਲੇ ਪਹੁੰਚਿਆ ਜੀ।
ਹੂੰ ਠੀਕ ਹੈ ਜੀ। ਹਾਂ, ਜੇ ਉਹਦੇ ਤੋਂ ਮੀਟਿੰਗ ਕੋਈ ਕਰਵਾਉਣਾ ਚਾਹੁੰਦਾ ਤਾਂ ਇਹ ਗੱਲ ਵੀ ਕਲੀਅਰ।
ਜੇਕਰ ਉਹ ਜਿਹੜੀ ਮੀਟਿੰਗ ਉੱਥੇ ਚੱਲ ਰਹੀ ਹੈ ਉਹਦੀ, ਉਹ ਜਿਹੜੀਆਂ ਘੋੜੀਆਂ ਪਹਿਲੇ ਇੱਥੇ ਕੁਝ ਮੇਟ ਹੋਈਆਂ ਸੀ ਉਹ ਖਾਲੀ ਰਹੀਆਂ, ਉਹ ਜੇਕਰ ਉੱਥੋਂ ਮੇਟ ਕਰਾਉਣਾ ਚਾਹਣ ਉੱਥੋਂ ਕਰਾ ਲੈਣ, ਨਹੀਂ ਤਾਂ ਇਹ ਤੋਂ ਬਿਲਾਵਲ ਤੋਂ ਕਰਾ ਲੈਣ, ਆਪਣਾ ਆਪਸਦਾਰੀ ਚ ਉੱਥੇ ਵੀ ਕਰਾ ਸਕਦੇ ਆ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ, ਧੰਨਵਾਦ ਜੀ। ਤੇ ਅੱਜ ਜਾਨਵਰ ਕੋਈ ਸੇਲ ਪਰਚੇਜ ਵਾਸਤੇ ਵੀ ਸੀਗਾ?
ਹਾਂ, ਦੋ ਕੁ ਘੋੜੀਆਂ ਦੀ ਸੇਲ ਦਾ ਹੋਇਆ ਜੀ ਸਾਡਾ।
ਠੀਕ ਹੈ ਜੀ।
ਹਾਂ, ਨੁਕਰੀਆਂ ਘੋੜੀਆਂ ਚੰਗੀਆਂ ਵਧੀਆ ਸੇਲ ਹੋਈਆਂ ਜੀ।
ਠੀਕ ਹੈ, ਕਿਵੇਂ ਰਿਹਾ ਮੇਲਾ ਪਿਛਲੇ ਸਾਲ ਨਾਲੋਂ ਜੀ ਇਸ ਵਾਰ?
ਅਸਲ ਤਾਂ ਜੀ ਮੇਲੇ 'ਚ ਰਸ਼ ਤਾਂ ਬਹੁਤ ਸੀ ਜੀ, ਬਹੁਤ ਜ਼ਿਆਦਾ ਰਸ਼ ਰਿਹਾ, ਪਰ ਆਪਾਂ ਤਾਂ ਆਪਣੇ ਟੈਂਟ ਤੋਂ ਬਾਹਰ ਜਾ ਨਹੀਂ ਸਕੇ ਜੀ, ਨਾ ਹੀ ਟਾਈਮ ਮਿਲਦਾ ਜੀ, ਕਿਉਂਕਿ ਸੱਜਣ ਬੇਲੀ ਬਹੁਤ ਆਉਂਦੇ ਰਹਿੰਦੇ ਆ ਜੀ, ਇਸ ਕਰਕੇ ਆਪਾਂ ਉਹਦਾ ਟੈਂਟ ਛੱਡ ਨਹੀਂ ਸਕਦੇ ਜੀ।
ਸਹੀ ਹੈ।
ਹਾਂ, ਹਜੇ ਤੱਕ ਮੇਲਾ ਦੇਖਿਆ ਹੀ ਨਹੀਂ ਜੀ, ਦੱਸਦੇ ਆ ਕੇ ਜੀ ਕਵਰ ਵਾਲੇ ਪਿੰਡ ਤੱਕ ਪਹੁੰਚ ਗਿਆ ਮੇਲਾ, ਵਿੱਚ ਤੱਕ ਟੈਂਟ ਲੱਗੇ, ਪਰ ਮੈਂ ਇੱਥੋਂ ਨਹੀਂ ਜਾਇਆ ਗਿਆ ਜੀ।
ਹਾਂ ਹੈਗਾ, ਠੀਕ ਹੈ ਜੀ।
ਹਾਂਜੀ।
ਇਹ ਵੀ ਇੱਕ ਰੱਬ ਦੀ ਬਖਸ਼ਿਸ਼ ਹੀ ਹੈ ਨਾ ਵੀ ਆਪਦੇ ਟੈਂਟ ਤੇ ਹੀ ਜਿਹੜੇ ਲੋਕ ਆਉਂਦੇ ਜਾਂਦੇ ਆ ਤੇ ਉਹਨਾਂ ਨਾਲ ਆਪਾਂ ਵਿਚਰਦੇ ਆ।
ਹਾਂਜੀ ਬਿਲਕੁਲ।
ਨਹੀਂ ਤਾਂ ਇੱਥੇ ਬੜੇ ਇਹੋ ਜਿਹੇ ਟੈਂਟ ਆ ਜਿਨ੍ਹਾਂ ਦਾ ਬੜਾ ਉੱਚਾ ਰੁਤਬਾ ਸੀਗਾ, ਪਰ ਪ੍ਰਮਾਤਮਾ ਦੀ ਜੇ ਮਿਹਰ ਆ ਤਾਂ ਇਹ ਬਰਕਰਾਰ ਰਵੇ, ਕਿ ਨਹੀਂ?
ਹਾਂ, ਨਹੀਂ ਉਹ ਸੱਚੇ ਪਾਤਸ਼ਾਹ ਦੀ ਮਿਹਰ ਹੈ ਜੀ ਸਾਰੀ, ਆਪਦੇ ਭਰਾਵਾਂ ਦਾ ਪਿਆਰ ਹੈ, ਉਹ ਕਾਕੇ ਦਲਜੀਤ ਹੋਰੀ ਹੈ, ਬਾਈ ਹੋਰੀ ਹੈ, ਗੋਪੀ ਹੋਰੀ ਹੈ, ਸਾਰੇ ਬੜਾ ਸਾਥ ਦਿੰਦੇ ਆ ਆਪਾਂ ਨੂੰ।
ਠੀਕ
ਤੇ ਸਾਰੇ ਭਰਾਵਾਂ ਦਾ ਬਹੁਤ ਲੋੜ ਤੋਂ ਵੱਧ ਪਿਆਰ ਮਿਲਦਾ ਜੀ।
ਠੀਕ,
ਧੰਨਵਾਦ ਜੀ ਕਾਕੇ, ਬਹੁਤ ਬਹੁਤ।
ਸੋ ਦੋਸਤੋ, ਇਹ ਗੱਲਾਂ ਬਾਤਾਂ ਸੀ ਅੰਕਲ ਦੇ ਨਾਲ। ਜਿਵੇਂ ਮੈਂ ਤੁਹਾਨੂੰ ਦੱਸਿਆ, ਨਿਮਰਤਾ ਸਾਧ ਵਰਗੀ ਤੇ ਅੱਖ ਬਾਜ ਵਰਗੀ। ਬਾਜ ਵਰਗੀ ਅੱਖ ਮੈਂ ਤਾਂ ਕਿਹਾ ਕਿਉਂਕਿ ਹਰ ਵਾਰੀ ਕੋਈ ਨਾ ਕੋਈ ਨਵਾਂ ਹੀਰਾ ਲੈ ਕੇ ਆਉਣਾ ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਸੋ ਵਾਹਿਗੁਰੂ ਹੋਰ ਤਰੱਕੀਆਂ ਬਖਸ਼ਣ, ਪਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਜਿੰਨੇ ਵੀ ਵੀਡੀਓ ਵੇਖਣ ਵਾਲੇ ਦੋਸਤ ਸੀ, ਉਮੀਦ ਕਰਦੇ ਹਾਂ ਤੁਹਾਨੂੰ ਕੋਈ ਸਿੱਖਣ ਨੂੰ ਮਿਲਿਆ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਹਾਂਜੀ ਬਾਈ, ਇੱਥੇ ਘੋੜੀਆਂ ਦੇ ਮੇਲੇ ਤੇ ਕਿੰਨਾ ਚਿਰ ਅਚਾਰ ਲੈ ਕੇ?
ਇੱਥੇ ਬਾਈ ਇੱਕ ਹਫ਼ਤਾ ਹੈਗਾ ਆਪਾਂ ਸ਼੍ਰੀ ਮੁਕਤਸਰ ਸਾਹਿਬ ਘੋੜੀਆਂ ਦੇ ਮੇਲੇ ਤੇ। ਕੋਈ ਭਰਾ ਨੇੜ ਦਾ ਕਿਸੇ ਨੇ ਚਾਰ ਲੈ ਕੇ ਨਾ ਜਾਂ ਮੇਲੇ ਤੇ ਆਇਆ ਹੈਗਾ ਹਨਾ, ਤੇ ਚਾਰ ਲੈ ਜਾ ਸਕਦਾ, ਕਿਉਂਕਿ ਕਈ ਥਾਵਾਂ ਤੇ ਸਾਥੋਂ ਚਾਰ ਭੇਜੀਦਾ ਨਹੀਂਗਾ।
ਹੂੰ, ਠੀਕ ਹੈ।
ਠੀਕ ਹੈ, ਆਪਾਂ ਸਪੈਸ਼ਲੀ ਇੱਥੇ ਸਾਰੇ ਸ਼ੌਂਕੀ ਬੰਦੇ ਆਉਂਦੇ ਆ, ਠੀਕ ਹੈ, ਤੇ ਕਿਸੇ ਨੇ ਲੈਣਾ ਬੱਕਰੇ ਦਾ ਚਾਰ ਉਹ ਇੱਥੋਂ ਮਿਲ ਜੂਗਾ।
ਹੂੰ,
ਸਾਢੇ ਤੇਰਾਂ ਸੌ ਰੁਪਿਆ ਰੇਟ ਹੈ, ਤੇ ਇੱਥੇ ਆਪਣਾ ਕਬਰ ਵਾਲੇ ਰਾਹ ਤੇ ਆਪਣਾ ਬਈ ਕਾਊਂਟਰ ਹੈ।
ਹੂੰ, ਠੀਕ ਹੈ।
ਹਾਂ।
ਸੋ ਦੋਸਤੋ, ਗੱਲਬਾਤ ਕਰ ਸਕਦੇ ਆ ਬਾਈ ਦੇ ਨਾਲ। ਇੱਥੇ ਤੁਸੀਂ ਆਉਣੇ ਹੋ ਤੇ ਆ ਕੇ ਨਾਲੇ ਤਾਂ ਦੇਖ ਕੇ ਜਾਓ ਤੇ ਨਾਲੇ ਗੱਲਾਂ ਬਾਤਾਂ ਕਰਕੇ ਤੇ ਇੱਕ ਇੱਕ ਡੱਬਾ ਜ਼ਰੂਰ ਲੈ ਕੇ ਜਾਓ, ਕਿਉਂਕਿ ਆਪਾਂ ਜੇ ਬੋਤਲ ਲੈਣੀ ਹੁੰਦੀ ਹੈ ਤਾਂ ਲੈ ਲੈਂਦੇ ਆ, ਪਰ ਆਹ ਚੀਜ਼ਾਂ ਵਾਰੀ ਆਪਾਂ ਕਿਰਸ ਕਰਦੇ ਆ, ਤਾਕਤ ਵਾਲੀਆਂ ਚੀਜ਼ਾਂ, ਇਹਨਾਂ ਵੱਲ
ਇਹਦਾ ਬਈ ਦੋ ਤਿੰਨ ਕਿਲੋ ਖਾ ਲਓ ਜੀ ਤੇ ਤੁਹਾਨੂੰ ਸਾਰਾ ਸਾਲ ਪਤਾ ਲੱਗੂਗਾ ਵੀ ਕੋਈ ਚੀਜ਼ ਆਪਾਂ ਖੁਰਾਕ ਖਾਧੀ ਹੈ। ਦੇਸੀ ਖੁਰਾਕ ਤੇ ਧਿਆਨ ਦਿਓ।
ਹੂੰ,
ਠੀਕ ਹੈ, ਬਲੈਲਰ ਬਲੂਲਰ ਤੋਂ ਆਪਦਾ ਨਸ਼ੇ ਪੱਤੇ ਤੋਂ ਬਈ ਬਚੋ, ਚਿੱਟੇ ਤੋਂ ਬਚੋ, ਠੀਕ ਹੈ।
ਸਹੀ
ਤੇ ਇਹ ਖਾ ਪੀ ਕੇ ਤੁਸੀਂ ਦੇਖੋ ਜੇ ਖੁਰਾਕ ਤੁਹਾਨੂੰ ਦੱਸੂਗੀ ਬਈ।
ਠੀਕ ਹੈ ਦੋਸਤੋ, ਧੰਨਵਾਦ।